ਅੱਜ ਬੇਸ਼ੱਕ ਇਸ ਕੌਮ ਦੇ ਬੰਦੇ ਬੜੀਆਂ ਫੜਾਂ ਮਾਰਦੇ ਆ, ਅਸੀਂ ਆਹ ਵਾਂ, ਅਸੀਂ ਬੱਬਰ ਸ਼ੇਰ ਆਂ, ਅਸੀਂ ਆਹ ਵਾਂ। ਪਰ ਚੇਤੇ ਰੱਖਿਓ, ਇਤਿਹਾਸ ਜਦੋਂ ਪਿਛੋਕੜ ਪੜ੍ਹੋਗੇ, ਨਾ ਆਪਣੇ ਘਰ ਨੂੰ ਬਚਾ ਸਕੇ ਤੇ ਨਾ ਆਪਣੀ ਪੱਤ ਨੂੰ ਬਚਾ ਸਕੇ। ਉਦੋਂ ਬਚਾਇਆ ਸਾਡੇ ਸਿੱਖਾਂ ਨੇ ਬਚਾਇਆ, ਜਰਨੈਲਾਂ ਨੇ ਬਚਾਇਆ ਜੀ ਅਹਿਮਦ ਸ਼ਾਹ ਅਬਦਾਲੀ ਤੋਂ। ਇਹਨਾਂ ਦੇ ਘਰ ਦੀਆਂ ਇੱਜ਼ਤਾਂ ਨੂੰ ਇਹਨਾਂ ਦੇ ਘਰਾਂ ਤੱਕ ਸਹੀ ਸਲਾਮਤ ਪਹੁੰਚਾਇਆ ਗਿਆ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਵਰਗੇ ਗਜਨੀ ਦੇ ਬਾਜ਼ਾਰ ਵਿੱਚ ਇੱਕ ਟਕੇ ਦੇ ਮੁੱਲ ਤੇ ਸਾਰੇ ਤਨ ਨੂੰ ਵੇਚਦੇ ਰਹੇ, ਪਰ ਜਦੋਂ ਸਿੱਖਾਂ ਦੇ ਸਿਰਾਂ ਦੀ ਗੱਲ ਆਈ ਤੇ ਉਦੋਂ ਇੱਕੋ ਗੱਲ ਕਹੀ ਸੀ, ਜਿਹੜਾ ਸਿੱਖ ਦੀ ਦੱਸ ਪਾਏਗਾ ਉਹਨੂੰ 10 ਰੁਪਈਏ, ਜਿਹੜਾ ਸਿੱਖ ਦਾ ਸਿਰ ਲੈ ਕੇ ਆਏਗਾ ਉਹਨੂੰ 50 ਰੁਪਈਏ ਇਨਾਮ ਦਿੱਤਾ ਜਾਏਗਾ। ਤੇ ਸਾਡੇ ਪੰਥ ਪ੍ਰਕਾਸ਼ ਦੇ ਕਰਤਾ ਰਤਨ ਸਿੰਘ ਭੰਗੂ ਨੇ ਅੱਜ ਵੀ ਇਹਨਾਂ ਸ਼ਬਦਾਂ ਨੂੰ ਸਾਂਭ ਕੇ ਰੱਖਿਆ ਜੀ। ਦੱਸਣ ਵਾਲੇ 10 ਰੁਪਈਏ, ਮਾਰਨ ਵਾਲੇ 50, ਇਹ ਲਾਲਚ ਤੁਰਕਣ ਦਿਓ, ਤਬ ਬਹੁ ਸਿੰਘ ਭਇਓ ਬਿਨਾਸ਼।